ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਫੇਰ ਅੱਜ ਬਾਈ ਗੁਰਸਰਨ ਦੇ ਘਰੇ ਖੜੇ ਆ, ਜਿਹਦੇ ਵਿੱਚੋਂ ਦੋ ਮਿੱਤਰੋ ਕੱਟੀਆਂ ਨੇ। ਝੋਟੀ ਵੀ ਮੰਨ ਸਕਦੇ ਆ, ਪਰ ਹੈ ਮਿੱਤਰੋ ਕੱਟੀ ਆ, ਉਮਰ ਕੱਟੀਆਂ ਦੇ ਹਿਸਾਬ ਨਾਲ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਇੱਕ ਤੋਕੜ ਗੱਭਣ ਵਹਿੜ ਆ ਤੇ ਰੇਟ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਤੇ ਕੱਲੇ ਕੱਲੇ ਪਸ਼ੂ ਦਾ ਆਪਾਂ ਰੇਟ ਵੀ ਦੱਸਾਂਗੇ। ਪਿਛਲੀ ਵੀਡੀਓ ਦਾ ਆਪਾਂ ਰਿਸਪੌਂਸ ਪੁੱਛਦੇ ਆ ਵੀ ਕਿੰਨਾ ਕੁ ਮਿਲਿਆ। ਹਾਂ ਬਾਈ ਗੁਰਸਰਨ, ਕਿਵੇਂ ਆ?
ਠੀਕ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ, ਵਧੀਆ।
ਪਿਛਲੀ ਵੀਡੀਓ ਦਾ ਰਿਸਪੌਂਸ ਸੋਹਣਾ ਮਿਲਿਆ?
ਹਾਂਜੀ ਹਾਂ, ਪੂਰਾ ਵਧੀਆ ਜੀ।
ਕਿੰਨੇ ਕੁ ਚਿਰ ਬਾਅਦ ਸੇਲ ਹੋ ਗਈਆਂ ਸੀ?
ਉਹ ਆਪਣੇ ਤਾਂ ਬੈਠਿਆਂ ਤੋਂ ਸੇਲ ਹੋ ਗਈਆਂ ਹੈਗੀਆਂ ਦੋ ਤਾਂ ਜੀ।
ਓਕੇ।
ਹਾਂ, ਦੂਜੀ ਬਸ ਤੜਕੇ ਹੋ ਗਈ ਜੀ।
ਓਕੇ ਓਕੇ, ਹੁਣ ਆਪਣੇ ਕੋਲੇ ਦੋਨੇ ਨਗੀਨੇ ਲੈ ਕੇ ਆਇਆ ਅੱਜ, ਹਨਾ?
ਹਾਂਜੀ ਹਾਂ।
ਇੱਕ ਤੋਂ ਇੱਕ ਵੱਧ ਕੇ ਸੋਹਣੀ ਆ ਨਾ, ਵਜਨ ਵੀ ਚੰਗੇ ਆ, ਫੇਸ ਕੁਆਲਿਟੀ, ਸਿੰਗਾਂ ਦੀਆਂ ਸ਼ੇਪਾਂ ਵੀ ਪੂਰੀਆਂ ਸੋਹਣੀਆਂ ਹਨਾ।
ਹਾਂਜੀ।
ਤੇ ਪਹਿਲੇ ਨੰਬਰ ਤੇ ਗੱਲ ਕਰੀਏ ਆਪਾਂ, ਇਹਦੀ ਉਮਰ ਕਿੰਨੀ ਕੁ ਹੋਣੀ ਆ?
ਇਹਦੀ ਉਮਰ 1.5 ਸਾਲ ਦੇ ਕਰੀਬ ਆ ਜੀ।
ਡੇਢ ਕੁ ਦੇ। ਥਣ ਮੋਟਾ ਪੂਰਾ ਹਨਾ?
ਥਣ ਬਹੁਤ ਮੋਟੇ ਆ ਜੀ, ਹਾਂਜੀ।
ਵਿੱਥ ਵੀ ਬਹੁਤ ਆ ਤੇ ਮੋਟਾ ਵੀ ਬਹੁਤ ਆ, ਕੱਲਾ ਕੱਲਾ ਥਣ ਆ, ਵਜਨ ਵੀ ਚੰਗਾ ਤੇ ਪਿੱਠ ਪੁੜਾ ਬਹੁਤ ਸੋਹਣਾ ਹਨਾ।
ਬਹੁਤ ਜ਼ਿਆਦਾ, ਬਹੁਤ ਮੋਟਾ ਥਣ ਜੀ, ਪਿੱਠ ਪੁੜਾ ਬਹੁਤ ਚੰਗਾ। ਹਾਂਜੀ।
ਤੇ ਚੰਗਾ ਵਜਨ ਆ ਵੀ ਘੱਟੋ ਘੱਟ ਮਿੱਤਰੋ ਇਹ 4 ਕੁ ਮਹੀਨੇ, 3.5 4 ਮਹੀਨੇ ਲੈ ਕੇ ਇਹਨੇ ਟੀਕਾ ਲੈਣਾ, ਕਿਉਂਕਿ ਵਜਨ ਚੰਗਾ ਬਣ ਜੇ, ਕੱਦ ਚੰਗਾ ਬਣ ਜੇ ਤਾਂ ਮਿੱਤਰੋ ਰਿਜ਼ਲਟ ਬਹੁਤ ਜ਼ਿਆਦਾ ਆਉਂਦਾ, ਰਹਿਣ ਦਾ ਵੀ ਰਿਜ਼ਲਟ ਬਹੁਤ ਆਉਂਦਾ, ਗਾਹਾਂ ਬੱਚਿਆਂ ਦਾ ਵੀ, ਦੁੱਧ ਦਾ ਵੀ ਰਿਜ਼ਲਟ ਆਉਂਦਾ, ਕਿਉਂਕਿ ਛੋਟਾ ਜਾਨਵਰ ਰਹਿ ਤਾਂ ਛੇਤੀ ਮਿੱਤਰੋ ਜਾਂਦਾ ਤੇ ਪਰ ਮਿੱਤਰੋ ਮੂਹਰੇ ਫਿਰ ਦੁੱਧ ਨਹੀਂ ਦਿੰਦਾ। ਰਹਿ ਤਾਂ ਇਹ 2-2.5 ਮਹੀਨਿਆਂ ਤੇ ਜਾਊਗੀ, ਪਰ ਇਹਨੂੰ ਮਿੱਤਰੋ 4 ਮਹੀਨੇ, 3.5 4 ਮਹੀਨੇ ਸਾਂਭਣਾ, ਫਿਰ ਇਹਦੇ ਮਿੱਤਰੋ ਤੁਸੀਂ ਟੀਕਾ ਲਵਾਉਣਾ। ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ, ਸਰੀਰ ਪੱਖੋਂ ਚੰਗੀ ਸੰਮੀ ਵੀ ਹੈ। ਮੋੜ ਲੈ ਜੀ। ਤੇ ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ ਬਣਾਉਣੀ ਹੈ, ਕੁੰਡੇ ਸਿੰਗ ਮਿੱਤਰੋ ਬਣਾਉਗੀ, ਮੜਕ ਨਾਲ ਤੁਰਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਮੋਟਾ ਥਣ ਹੈ, ਦੂਰੀ ਥਣਾਂ ਦੀ ਚੰਗੀ ਹੈ, ਕਿਉਂਕਿ ਜਿੰਨੀ ਮਿੱਤਰੋ ਥਣਾਂ ਦੀ ਦੂਰੀ ਹੋਣੀ ਆ, ਉਨਾ ਹੀ ਮਿੱਤਰੋ ਲੇਵਾ ਸੋਹਣਾ ਬਣਾਉਣਾ ਹੈ। ਰੇਟ ਫਿਰ ਕੀ ਕਰਤਾ ਜੀ ਇਹਦਾ ਆਪਾਂ?
ਇਹਦਾ ਰੇਟ 45,000 ਰੁਪਏ ਜੀ।
45?
ਹਾਂਜੀ।
ਮਾਣ ਤਾਣ ਹੋਊ?
ਹੋਊਗਾ ਜੀ।
45 ਦੇ ਵਿੱਚੋਂ ਮਿੱਤਰੋ ਮਾਣ ਤਾਣ ਹੋ ਜਾਣਾ। ਮੂੰਹੋਂ ਖੀਰੀ ਆ, 1.5 ਸਾਲ ਦੀ ਉਮਰ ਹੈ, ਸਿੰਗਾਂ ਦੀ ਸ਼ੇਪ, ਕੱਦ ਕਾਠ ਦੀ ਮਿੱਤਰੋ ਸੋਹਣੀ ਹੈ। ਤੇ ਦੂਜੇ ਨੰਬਰ ਤੇ ਉਦੋਂ ਨਗੀਨਾ ਹਨਾ?
ਹਾਂਜੀ।
ਕੁੰਡੇ ਸਿੰਗ ਬਣਾਊਗੀ ਬਹੁਤ ਜ਼ਿਆਦੇ, ਮੂੰਹ ਮਾਂਦਰਾ ਵਾਲਾ ਸੋਹਣਾ ਹਨਾ।
ਬਹੁਤ ਸੋਹਣੇ ਤਾਂ। ਹਾਂਜੀ, ਇਹਦਾ ਪੈਸਾ ਵੀ ਨੀ ਲੰਘਣਾ ਸਿੰਗਾਂ ਵਿੱਚ ਜੀ।
ਹਾਂ, ਜਿਹੜੇ ਜਦੋਂ ਤਿਆਰ ਹੋਈ ਹੈ ਨਾ, ਜਿਹੜੇ ਬਾਈ ਕਹਿੰਦੇ ਇਹਦਾ ਰੁਪਈਆ ਨਹੀਂ ਲੰਘਦਾ ਮਿੱਤਰੋ, ਉਹ ਸਿੰਗ ਬਣਦੇ ਆ ਇਹਦੇ।
ਹਾਂਜੀ।
ਤੇ ਥਣ ਇਹਦਾ ਵੀ ਬਹੁਤ ਮੋਟਾ ਹਨਾ, ਵਜਨ ਵੀ ਚੰਗਾ, ਮੋਟਾ ਥਣ ਹੈ
ਹਾਂਜੀ, ਥਣ ਬਹੁਤ ਮੋਟਾ, ਬਹੁਤ ਰੰਗ ਬਹੁਤ ਸੋਹਣਾ ਕਾਲਾ।
ਤੇ ਰੰਗ ਪੂਰਾ ਕਾਲਾ, ਥੋੜਾ ਜਿਹਾ ਮੱਥੇ 'ਚ ਬੱਲ ਜ਼ਰੂਰ ਆ ਹਨਾ।
ਹਾਂਜੀ, ਮਾੜਾ ਜਿਹਾ ਹੈਗਾ ਬਸ।
ਹਾਂ ਚਲੋ ਕੋਈ ਗੱਲ ਨਹੀਂ, ਹੁਣ ਤਾਂ ਮੇਲਿਆਂ ਦੇ ਵਿੱਚ ਵੀ ਗ੍ਰੇਡਡ ਪਸ਼ੂਆਂ ਨੂੰ ਲੈਣ ਲੱਗ ਗਏ। ਪਹਿਲਾਂ ਤਾਂ ਮਿੱਤਰੋ ਥੋੜ੍ਹਾ ਜਿਹਾ ਦਿੱਕਤ ਸੀ, ਜਾਂ ਤਾਂ ਮੁਰ੍ਹਾ ਦੇ ਜਾਂ ਨੀਲੀ ਰਾਵੀ ਦੇ ਜਿਹੜੇ ਮੁਕਾਬਲੇ ਹੁੰਦੇ ਸੀ। ਹੁਣ ਮਿੱਤਰੋ ਜੇਕਰ ਕਿਸੇ ਪਸ਼ੂ ਦਾ ਪੈਰ ਚਿੱਟਾ ਜਾਂ ਅੱਖਾਂ ਚਿੱਟੀਆਂ ਨੇ ਜਾਂ ਕਿਤੇ ਮੱਥੇ 'ਚ ਬੱਲ ਹੈ, ਉਹ ਵੀ ਮਿੱਤਰੋ ਮੇਲਿਆਂ ਦੇ ਵਿੱਚ ਲੜੂਗਾ। ਤੇ ਜਿਹੜਾ ਕੋਟੜਾ ਮੇਲਾ ਹੋ ਰਿਹਾ, ਉਸ ਮੇਲੇ ਦੀ ਆਪਾਂ ਗੱਲ ਕਰ ਰਹੇ ਹਾਂ।
ਉਹਦੀ ਪੂਰੀ ਜਾਣਕਾਰੀ ਤਾਂ ਹਜੇ ਆਪਣੇ ਕੋਲੇ ਹੈ ਨਹੀਂ ਵੀ ਦੁੱਧ ਚਵਾਈ ਦੇ ਵਿੱਚ ਗ੍ਰੇਡਡ ਪਸ਼ੂ ਹੋਣਗੇ ਕਿ ਮੰਨ ਲਾ ਬਿਊਟੀ ਦੇ ਵਿੱਚ ਵੀ ਹੋਣਗੇ। ਉਹ ਪੂਰੀ ਜਾਣਕਾਰੀ ਲੈ ਕੇ ਵੀ ਆਪਾਂ ਮਿੱਤਰੋ ਗੱਲਬਾਤ ਕਰਾਂਗੇ। ਥਣਾਂ ਦਾ ਦੂਰੀ ਬਹੁਤ ਚੰਗੀ ਹੈ ਤੇ ਮੋਟਾ ਮਿੱਤਰੋ ਥਣ ਹੈ। ਰੇਟ ਫਿਰ ਇਹਦਾ ਜੀ?
ਇਹਦਾ ਰੇਟ 34,000 ਹੈ ਜੀ।
34।
ਹਾਂਜੀ, ਮਾਣ ਤਾਣ ਹੋਊਗਾ।
ਮਾਨਤਾਣੇ ਚ ਵੀ ਹੋਊ?
ਹਾਂਜੀ।
ਠੀਕ ਹੈ। ਅੱਗੇ ਆ ਗਈ ਤੋਕੜ ਗੱਭਣ, ਹਨਾ?
ਹਾਂਜੀ।
ਸੂਆ ਕਿਹੜਾ ਹੈ?
ਇਹ ਤੀਜੇ ਸੂਏ ਲਈ ਗੱਭਣ ਆ ਜੀ, ਦੋ ਸੂਏ ਸੂਈ ਵੀ ਆਪਣੇ ਕੋਲੇ।
ਤੀਜੇ ਲਈ ਗੱਭਣ ਹੈ।
ਹਾਂਜੀ।
ਤੇ ਕਿੰਨੇ ਚਿਰ ਦੀ ਗੱਭਣ ਹੈ?
ਇਹ 5 ਮਹੀਨਿਆਂ ਦੀ ਗੱਭਣ ਹੈ ਜੀ, 10 ਕਿਲੋ ਦੁੱਧ।
ਦੁੱਧ 10 ਕਿਲੋ ਦੁੱਧ ਹੈ।
ਹਾਂਜੀ।
5 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
ਹਾਂਜੀ, ਚੈੱਕ ਪਾਸ ਹੈ ਜੀ, ਆਪਦੇ ਕੋਈ ਚੈੱਕ ਕਰਾ ਲੇ।
ਤੋਰੋ ਤੋਰੋ ਜੀ, ਤੋਰੋ। ਤੀਜੇ ਲਈ ਮਿੱਤਰੋ ਗੱਭਣ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ। ਗਿਰ ਕ੍ਰਾਸ ਕਹਿ ਸਕਦੇ ਹਾਂ। ਗਿਰ ਕ੍ਰਾਸ ਆ ਮਿੱਤਰੋ, ਵਜਨ ਚੰਗਾ ਹੈ ਤੇ ਦੁੱਧ ਹੈਗਾ 10 ਕਿਲੋ। ਥੋੜੀ ਜਿਹੀ ਅੱਚ ਵੀ ਜ਼ਰੂਰ ਕਰਦੀ ਹੈ, ਹਨਾ, ਖਿੱਚਦੀ ਹੈ।
ਹਾਂਜੀ ਹਾਂ, ਇਹ ਘਰ ਦੀ ਹੈ ਜੀ ਆਪਣੇ, ਤਾਂ ਕਰਕੇ।
ਜਾਂ ਕੁਛ ਘਰ ਦੀ ਹੈ, ਕੁਛ ਜਾਨ ਜ਼ਿਆਦੇ ਹੈ, ਹਨਾ।
ਹਾਂ। ਆ ਜਾ, ਆ ਜਾ, ਆ ਜਾ।
ਠੰਡੀ ਸੀਲੋਂ ਵਧੀਆ।
ਹਾਂਜੀ ਹਾਂ, ਸੀਲ ਠੰਡੀ ਪੂਰੀ।
ਓਕੇ। ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ ਰੇਟ 43,000 ਆ ਜੀ।
ਥੋੜਾ ਥਣ ਛੋਟਾ ਨਹੀਂ ਹੈ ਨਾ?
ਹਾਂਜੀ, ਤੂੰ ਪਸਮਾ ਕੇ ਕੱਢ ਜਾਂਦੀ ਜੀ।
ਪਸਮਾ ਕੇ ਵਧੀਆ ਬਣਾਉਂਦੀ ਹੈ।
ਹਾਂਜੀ ਹਾਂ।
43।
ਹਾਂਜੀ, ਮਾਣ ਤਾਨ ਹੋਊਗਾ ਜੀ ਵਿੱਚ।
ਮਾਨਤਾਨ ਹੋਊ? ਤੇ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ 98882 ਜੀ 74459।
ਹਾਂਜੀ। 9888274459।
ਹਾਂਜੀ।
ਧੰਨਵਾਦ।